ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜਾਬ ਵਿੱਚ ਹੜ੍ਹ ਆਈ ਹੈ ਤੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲੋਂ ਮੈਂ ਦਾਸ ਰਵਿੰਦਰ ਸਿੰਘ ਗੁੰਗਈ, ਸਾਬਕਾ ਸਕੱਤਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਜਿਹੜੇ ਇੱਥੇ ਦੇ ਮੌਜੂਦਾ ਮੌਜੂਦਾ ਪ੍ਰਸ਼ਾਸਕ ਹੈਗੇ, ਤੇ ਮੇਰੇ ਨਾਲ ਬੈਠੇ ਗੁਰਬਚਨ ਸਿੰਘ ਜੀ ਸੁਪਰੀਡੈਂਟ, ਤੇ ਇਹਨਾਂ ਨੂੰ ਇੱਕ ਬੇਨਤੀ ਪੱਤਰ ਦਿੱਤਾ ਦਾਸ ਨੇ ਕਿ ਉੱਥੇ ਜਿਹੜੀ ਸੰਗਤ ਵਾਸਤੇ ਜਿਹੜੀ ਜ਼ਰੂਰਤ ਲੰਗਰ ਦੀ, ਕੱਪੜਿਆਂ ਦੀ, ਦਵਾਈਆਂ ਦੀ, ਜੋ ਕੁਝ ਤਖਤ ਸਾਹਿਬ ਵੱਲੋਂ ਮਦਦ ਕਰ ਸਕਦੇ, ਆਪਾਂ ਤਖਤ ਸਾਹਿਬ ਵੱਲੋਂ ਮ- ਮਦਦ ਕਰੀਏ ਤੇ ਪੰਜਾਬ ਦੀ ਸੰਗਤ ਦੇ ਨਾਲ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੇ ਇੱਥੇ ਦੀ ਸਾਰੀ ਸੰਗਤ, ਦਾਸ ਤੇ ਮੇਰੇ ਨਾਲ ਅਹ, ਮਨਿੰਦਰ ਸਿੰਘ ਜੀ ਰਾਮਗੜੀਆ, ਉਹ ਵੀ ਬੈਠੇ ਨੇ, ਤੇ ਸਾਰੀ ਇੱਥੇ ਦੀ ਸੰਗਤ ਤੇ ਤਖਤ ਸਾਹਿਬ ਵੱਲੋਂ ਪੂਜਨੀਕ ਪੰਜ ਪਿਆਰੇ ਸਾਹਿਬਾਨ ਸਾਰੇ ਆਪ ਜੀ ਦੇ ਸੰਗਤ ਦੇ ਨਾਲ ਹੈਗੇ। ਵਾਹਿਗੁਰੂ।